ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਹ ਜਿਹੜੇ ਗੁਰੂ ਘਰ ਦੇ ਵਿੱਚ ਖੜੇ ਆਂਗੇ, ਇਹ ਗੁਰੂ ਘਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜਿਨ੍ਹਾਂ ਦੀ ਉਮਰ 9 ਸਾਲ ਤੇ ਬਾਬਾ ਫਤਿਹ ਸਿੰਘ ਜਿਨ੍ਹਾਂ ਦੀ ਉਮਰ 7 ਸਾਲ, ਉਹਨਾਂ ਦੀ ਸ਼ਹਾਦਤ ਦੇ ਵਿੱਚ ਯਾਦ ਵਿੱਚ ਬਣਾਇਆ ਗਿਆ ਹੈਗਾ। ਚਲੋ ਜੀ, ਫਿਰ ਅੱਗੇ ਜਾ ਕੇ ਦਰਸ਼ਨ ਕਰਦੇ ਆਂਗੇ।
ਧਰਮ ਹਜ਼ੂਰ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ
ਹਾਂਜੀ, ਆਪਾਂ ਗੱਲ ਕਰਦੇ ਹਾਂ 23 ਦਸੰਬਰ 1704 10 ਪੋਹ ਦੀ ਉਹ ਕਾਲੀ ਤੇ ਠੰਡੀ ਰਾਤ ਦੀ, ਜਦੋਂ ਦੋ ਸਿਪਾਹੀ ਮੋਰਿੰਡੇ ਕੋਤਵਾਲੀ ਦੇ ਵਿੱਚੋਂ ਚੱਲ ਕੇ ਸਰਹੰਦ ਆਉਂਦੇ ਨੇਗੇ। ਸਰਹੰਦ ਉਹ ਵਜ਼ੀਰ ਖਾਨ ਨੂੰ ਆ ਕੇ ਦੱਸਦੇ ਨੇ ਵੀ ਅਸੀਂ ਗੰਗੂ ਬ੍ਰਾਹਮਣ ਦੇ ਘਰੋਂ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਤੇ ਦੋ ਛੋਟੇ ਬੱਚਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਵਜ਼ੀਰ ਖਾਨ ਨੇ ਫਰਮਾਨ ਜਾਰੀ ਕੀਤਾ ਕਿ ਉਹਨਾਂ ਨੂੰ ਛੇਤੀ ਛੇਤੀ ਲਿਆਤਾ ਜਾਵੇ ਤੇ ਠੰਡੇ ਬੁਰਜ ਦੇ ਵਿੱਚ ਕੈਦ ਕਰਕੇ ਰੱਖਿਆ ਜਾਵੇ। ਇਹ ਹੈ ਜੀ ਉਹ ਠੰਡਾ ਬੁਰਜ ਜਿੱਥੇ ਗੁਰੂ ਸਾਹਿਬ ਜੀ ਦੇ ਮਾਤਾ ਤੇ ਦੋ ਛੋਟੇ ਸਾਹਿਬਜ਼ਾਦੇ ਕੈਦ ਕਰਕੇ ਰੱਖੇ ਸੀਗੇ। ਇੱਧਰ ਬਾਬਾ ਜ਼ੋਰਾਵਰ ਸਿੰਘ ਜਿਨ੍ਹਾਂ ਦੀ ਉਮਰ 9 ਸਾਲ ਤੇ ਬਾਬਾ ਫਤਿਹ ਸਿੰਘ ਜਿਨ੍ਹਾਂ ਦੀ ਉਮਰ 7 ਸਾਲ ਸੀ, ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ। ਕਚਹਿਰੀ ਪੂਰੀ ਭਰੀ ਹੋਈ ਸੀਗੀ, ਜਿਹਦੇ ਵਿੱਚ ਵਜ਼ੀਰ ਖਾਂ ਤਖਤ ਤੇ ਬੈਠਿਆ ਸੀਗਾ ਤੇ ਵੱਡੇ ਵੱਡੇ ਜਗੀਰਦਾਰ ਸਿਪਾਹੀ 7-7 ਫੁੱਟ ਦੇ ਸਿਪਾਹੀ ਖੜੇ ਸੀਗੇ ਬਰਛੇ ਲੈ ਕੇ। ਤੇ ਛੋਟੇ ਸਾਹਿਬਜ਼ਾਦਿਆਂ ਨੇ ਜਾਣ ਸਾਰ ਹੀ ਅੰਦਰ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦੀ
ਫਤਿਹ ਸੁਣ ਕੇ ਸਾਰੀ ਕਚਹਿਰੀ ਇੱਕਦਮ ਸ਼ਾਂਤ ਹੋ ਗਈ, ਜਮਾਂ ਸ਼ਾਂਤੀ ਦਾ ਮਾਹੌਲ ਛਾ ਗਿਆ। ਸਾਰੀ ਕਚਹਿਰੀ ਹੱਕੀ ਬੱਕੀ ਰਹਿ ਗਈ ਵੀ ਦੋ ਛੋਟੇ ਬੱਚਿਆਂ ਦੀ ਦੇਖੋ ਕਿੱਡੀ ਹਿੰਮਤ ਹੈਗੀ, ਉਹਨਾਂ ਨੇ ਵਜ਼ੀਰ ਖਾਨ ਨੂੰ ਸਲਾਮ ਨਹੀਂ ਕੀਤਾ, ਸਗੋਂ ਆਪਸ ਦੇ ਵਿੱਚ ਹੀ ਫਤਿਹ ਬੁਲਾਈ ਹੈਗੀ। ਤਾਂ ਉਹਨਾਂ ਨੂੰ ਵਜ਼ੀਰ ਖਾਨ ਨੇ ਛੋਟੇ ਬੱਚਿਆਂ ਨੂੰ ਬਹੁਤ ਡਰਾਉਣ ਦੀ ਕੋਸ਼ਿਸ਼ ਕੀਤੀ, ਇਹ ਕਿਹਾ ਕਿ ਤੁਹਾਡੇ ਪਿਤਾ ਗੋਬਿੰਦ ਸਿੰਘ ਤੇ ਦੋਨੇ ਵੱਡੇ ਭਰਾਵਾਂ ਨੂੰ ਚਮਕੌਰ ਦੀ ਗਲੀ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਹੈਗਾ।
ਤਾਂ ਵਜ਼ੀਰ
ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਕਿਹਾ ਕਿ ਤੁਸੀਂ ਇਸਲਾਮ ਕਬੂਲ ਕਰ ਲਓ, ਤੁਹਾਨੂੰ ਕੁਛ ਨਹੀਂ ਕਹਿੰਦੇ ਹੈਗੇ, ਤੁਹਾਡਾ ਆਨੰਦਪੁਰ ਦਾ ਕਿਲ੍ਹਾ ਤੁਹਾਨੂੰ ਵਾਪਸ ਦੇ ਦਾਂਗੇ। ਵਜ਼ੀਰ ਖਾਨ ਨੂੰ ਐਂ ਸੀਗਾ ਕਿ ਗੁਰੂ ਸਾਹਿਬ ਜੀ ਦੇ ਦੋਨੇ ਛੋਟੇ ਬੱਚਿਆਂ ਨੂੰ ਇਸਲਾਮ ਕਬੂਲ ਕਰਾ ਕੇ ਉਹਨੂੰ ਨੀਵਾਂ ਦਿਖਾਵਾਂ। ਆਪ ਤਾਂ ਉਹ ਕੁਛ ਚਮਕੌਰ ਦੀ ਗੜ੍ਹੀ ਵਿੱਚ ਵਿਗਾੜ ਨਹੀਂ ਸਕੇ ਗੁਰੂ ਸਾਹਿਬ ਦਾ, ਤੇ ਉਹ ਇਹਨਾਂ ਨੇ ਆਹ ਤਰਕੀਬ ਕੱਢੀ, ਗੁਰੂ ਸਾਹਿਬ ਦੇ ਬੱਚਿਆਂ ਨੂੰ ਇਸਲਾਮ ਕਬੂਲ ਕਰਾ ਕੇ ਉਹਨਾਂ ਨੂੰ ਨੀਵਾਂ ਝੁਕਾਵਾਂ, ਇਹਦੇ ਵਿੱਚ ਹੀ ਉਹਨਾਂ ਦੀ ਜਿੱਤ ਹੈ। ਆਪ ਤਾਂ ਉਹ ਚਮਕੌਰ ਦੀ ਕੜੀ ਦੇ ਵਿੱਚ ਗੁਰੂ ਸਾਹਿਬ ਦਾ ਕੁਛ ਵਿਗਾੜ ਨਹੀਂ ਸਕੇ ਹੈਗੇ। ਉੱਥੇ 10 ਲੱਖ ਬੰਦੇ ਦੀ ਫੌਜ ਭੇਜੀ, ਪਰ ਗੁਰੂ ਸਾਹਿਬ ਦਾ ਉਹਨਾਂ ਨੇ ਬਾਲ ਨਹੀਂ ਵਿੰਗਾ ਕਰ ਸਕੇ। ਹੁਣ ਉਹਨਾਂ ਨੇ ਇਹ ਤਰਕੀਬ ਕੱਢੀ ਸੀ ਕਿ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਇਸਲਾਮ ਕਬੂਲ ਕਰਾ ਲਈਏ, ਇਹਦੇ ਵਿੱਚ ਹੀ ਗੋਬਿੰਦ ਸਿੰਘ ਜੀ ਦੀ ਹਾਰ ਹੈਗੀ। ਤੇ ਛੋਟੇ ਸਾਹਿਬਜ਼ਾਦਿਆਂ ਨੇ ਆਪਦਾ ਸਿਰ ਹਿਲਾ ਕੇ ਨਾ ਕਰਤੀ ਕਿ ਅਸੀਂ ਮੌਤ ਕਬੂਲ ਕਰਾਂਗੇ, ਪਰ ਆਪਦਾ ਧਰਮ ਨਹੀਂ ਛੱਡਦੇ ਹੈਗੇ।
ਸਾਹਿਬਜ਼ਾਦਿਆਂ ਨੇ
ਇੱਥੋਂ ਫਿਰ ਵਜ਼ੀਰ ਖਾਂ ਬਹੁਤ ਨਾਰਾਜ਼ ਹੋ ਗਿਆ। ਉਹਨੇ ਆਪਦੇ ਸਿਪਾਹੀਆਂ ਨੂੰ ਕਿਹਾ ਕਿ ਇਹਨਾਂ ਨੂੰ ਬਹੁਤ ਤਸ਼ੱਦਦਾਂ ਦਿੱਤੀਆਂ ਜਾਣ ਤੇ ਤਸੀਹੇ ਦਿੱਤੇ ਜਾਣ ਤਾਂ ਕਿ ਇਸਲਾਮ ਕਬੂਲ ਕਰ ਲੈਣ। ਤਾਂ ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਬਾਹਰ ਲੈ ਆਇਆ ਗਿਆ। ਬਾਹਰ ਲਿਜਾ ਕੇ ਪਿੱਪਲ ਦੇ ਨਾਲ ਬੰਨ੍ਹ ਕੇ ਉਹਨਾਂ ਉੱਤੇ ਡਲੇ ਮਾਰੇ। ਸਾਰਾ ਸਰੀਰ ਜ਼ਖਮੀ ਹੋ ਰਿਹਾ ਸੀਗਾ। ਛੋਟੇ ਛੋਟੇ ਬੱਚੇ ਸੀ, ਇੱਕ ਦੀ ਉਮਰ 9 ਸਾਲ, ਇੱਕ ਦੀ ਉਮਰ 7 ਸਾਲ। ਇਹਨਾਂ ਜ਼ਾਲਮਾਂ ਨੂੰ ਜਮਾਂ ਤਰਸ ਨਹੀਂ ਆਇਆ ਹੈਗਾ। ਇਹ ਐਵੇਂ ਉਹਨਾਂ ਨੂੰ ਆਥਣ ਹਨੇਰੇ ਤੱਕ ਕੁੱਟਦੇ ਰਹੇ। ਉਸ ਤੋਂ ਬਾਅਦ ਜਦੋਂ ਇਸਲਾਮ ਕਬੂਲ ਨਹੀਂ ਕੀਤਾ ਬੱਚਿਆਂ ਨੇ, ਉਹਨਾਂ ਨੂੰ ਦਾਦੀ ਕੋਲੇ ਠੰਡੇ ਬੁਰਜ ਦੇ ਵਿੱਚ ਹੀ ਲਿਆਤਾ ਗਿਆ। ਠੰਡੇ ਬੁਰਜ ਦੇ ਵਿੱਚ ਦਾਦੀ ਕੀ ਦੇਖਦੀ ਹੈ ਕਿ ਛੋਟੇ ਸਾਹਿਬਜ਼ਾਦੇ ਫਤਿਹ ਸਿੰਘ ਜੀ ਦੇ ਅੱਖ ਦੇ ਉੱਤੇ, ਫਤਿਹ ਸਿੰਘ ਜੀ ਦੇ ਇੱਥੇ ਜ਼ਖਮ ਹੋ ਰਿਹਾ ਹੈਗਾ, ਪੂਰਾ ਐਨ ਖੂਨ ਨਿਕਲਣ ਲੱਗ ਰਿਹਾ ਸੀਗਾ। ਸੇਲੀ ਦੇ ਉੱਤੇ ਨਾ ਇੰਨਾ ਜ਼ਖਮ ਹੋ ਗਿਆ ਸੀਗਾ, ਖੂਨ ਨਾਲ ਸਾਰਾ ਮੂੰਹ ਭਰ ਗਿਆ ਸੀ। ਉਹਨਾਂ ਨੇ ਕੀ ਕਰਿਆ, ਆਪਦਾ ਦੁਪੱਟਾ ਪਾੜਿਆ, ਦੁਪੱਟਾ ਪਾੜ ਕੇ ਫਤਿਹ ਸਿੰਘ ਜੀ ਦੇ ਮੱਥੇ ਨਾਲ ਬੰਨ੍ਹਤਾ। ਤੇ ਜ਼ੋਰਾਵਰ ਸਿੰਘ ਜੀ ਦੇ ਸਰੀਰ 'ਤੇ ਬਹੁਤ ਜ਼ਿਆਦਾ ਜ਼ਖਮ ਹੋ ਰਹੇ ਸੀਗੇ, ਜ਼ਖਮਾਂ ਨਾਲ ਉਹਨਾਂ ਸਰੀਰ ਭਰਿਆ ਪਿਆ ਸੀਗਾ, ਕੱਪੜੇ ਲਾਹ ਰੱਖੇ ਸੀਗੇ। ਮਾਤਾ ਗੁਜਰ ਕੌਰ ਜੀ ਨੇ ਆਪਦੀ ਗਠੜੀ ਦੇ ਵਿੱਚੋਂ ਕੱਪੜੇ ਕੱਢੇ ਜਿਹੜੇ ਉਹਨਾਂ ਨੂੰ ਪੰਡਤਨੀ ਲక్ష్ਮੀ ਨੇ ਦਿੱਤੇ ਸੀਗੇ। ਪੰਡਤਾਂ ਦੀ ਮਾਈ ਸੀਗੀ ਲక్ష్ਮੀ, ਜਿਨ੍ਹਾਂ ਨੇ ਉਹਨਾਂ ਨੂੰ ਦੋ ਗਠੜੀਆਂ ਦਿੱਤੀਆਂ ਸੀਗੀਆਂ ਕੁੰਮੇ ਮਸਕੀ ਕੋਲ। ਜਦੋਂ ਉਹ ਕੁੰਮੇ ਮਸਕੀ ਕੋਲ ਬੈਠੇ ਸੀਗੇ, ਉਦੋਂ ਉਹ ਦੋ ਗਠੜੀਆਂ ਦੇ ਗਈ ਸੀ, ਜਿਹਦੇ ਵਿੱਚ ਥੋੜ੍ਹੇ ਮੋਟੇ ਕੱਪੜੇ ਸੀ, ਛੌਲ ਸੀਗੇ ਅਤੇ ਸਾਹਿਬਜ਼ਾਦਿਆਂ ਦੀਆਂ ਪੁਸ਼ਾਕਾਂ ਸੀਗੀਆਂ। ਅਤੇ ਉਹਦੇ ਵਿੱਚੋਂ ਮਾਤਾ ਜੀ ਨੇ ਕੱਢ ਕੇ ਉਹਨਾਂ ਦੇ ਬਸਤਰ ਪਹਿਨਾਏ ਅਤੇ ਜ਼ਖਮਾਂ ਨਾਲ ਸਾਰਾ ਸਰੀਰ ਭਰਿਆ ਪਿਆ ਸੀਗਾ ਬੱਚਿਆਂ ਦਾ। ਮਾਤਾ ਜੀ ਦੇਖੋ ਕਿਹੋ ਜਿਹੀ ਮਾਤਾ ਹੋਊਗੀ ਉਹ ਦਾਦੀ, ਜਿਹਨੇ ਆਪਦੇ ਪੋਤਿਆਂ ਦੇ ਉੱਤੇ ਇੰਨੇ ਤਸ਼ੱਦਦ, ਇੰਨੇ ਤਸੀਹੇ ਹੁੰਦੇ ਦੇਖੇ। ਬਹੁਤ ਬੰਦ ਕਰਦੇ।
ਜਿਹੜਾ ਆਈ ਜਾਂਦਾ ਮੂੰਹ ਤੇ ਬੋਲੀ।
ਇੰਨੀ ਠੰਡ ਸੀਗੀ ਬੁਰਜ ਦੇ ਵਿੱਚ, ਇੰਨੀ ਠੰਡ ਸੀ ਠੰਡੇ ਬੁਰਜ ਦੇ ਵਿੱਚ, ਉਹਨਾਂ ਕੋਲੇ ਕੋਈ ਕੱਪੜਾ ਨਹੀਂ ਸੀਗਾ। ਉੱਤੋਂ 2 ਦਿਨਾਂ ਦੇ ਭੁੱਖੇ ਸੀਗੇ, ਦੋ ਜਮਾਂ ਜ਼ਖਮਾਂ ਨਾਲ ਭਰਿਆ ਪਿਆ ਸੀਗਾ। ਤੁਸੀਂ ਦੇਖੋ ਕਿੰਨੀ ਠੰਡ ਹੋਊਗੀ, ਠੰਡ ਦੇ ਵਿੱਚ ਜ਼ਖਮ ਆਕੜ ਗਏ ਸੀਗੇ। ਮਾਤਾ ਗੁਜਰ ਕੌਰ ਜੀ ਨੇ ਕੀ ਕਰਿਆ, ਸਾਹਿਬਜ਼ਾਦਾ ਬਾਬੇ ਫਤਿਹ ਸਿੰਘ ਜੀ ਨੂੰ ਇੱਧਰਲੀ ਕੁੱਛੜ 'ਤੇ ਲੈ ਲਿਆ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਕੁੱਛੜ 'ਤੇ ਲੈ ਕੇ ਆਪਦੀ ਬਾਹਾਂ ਦਾ ਨਿੱਘ ਦੇ ਕੇ ਫਿਰ ਪਾਇਆ ਭੁੱਖੇ ਢਿੱਡ। ਅਤੇ ਇੱਧਰ ਕਚਹਿਰੀ ਦੇ ਵਿੱਚ ਇਹ ਚਰਚਾ ਚੱਲ ਰਹੀ ਸੀਗੀ ਕਿ ਜਦੋਂ ਦੋਨੇ ਛੋਟੇ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਨਹੀਂ ਕਰਿਆ, ਜਿਨ੍ਹਾਂ ਦੀ ਉਮਰ ਇੰਨੀ ਛੋਟੀ ਹੈ, ਤਾਂ ਗੁਰੂ ਗੋਬਿੰਦ ਸਿੰਘ ਕਿਹੋ ਜਿਹੇ ਹੋਣਗੇ। ਇੱਧਰ ਕਚਹਿਰੀ ਦੇ ਵਿੱਚ ਵੀ ਸਾਰੀ ਰਾਤ ਮੀਟਿੰਗ ਚੱਲੀ ਗਈ ਕਿ ਸਾਹਿਬਜ਼ਾਦਿਆਂ ਨੇ ਨਾ ਤਾਂ ਫਰਸ਼ੀ ਨਮਸਕਾਰ ਕੀਤਾ ਅਤੇ ਨਾ ਹੀ ਇਸਲਾਮ ਕਬੂਲ ਕਰਿਆ। ਤਾਂ ਉਹਨਾਂ ਨੇ ਇੱਕ ਸਕੀਮ ਲਾਈ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਮਲੇਰਕੋਟਲੇ ਵਾਲੇ ਨਵਾਬ ਸ਼ੇਰ ਖਾਂ ਜੀ ਦੇ ਭਰਾ ਨੂੰ ਨਾਹਰ ਸਿੰਘ ਨੂੰ ਤੀਰ ਮਾਰ ਕੇ ਹੱਤਿਆ ਕਰਤੀ। 2 ਦਿਨ ਪਹਿਲਾਂ ਹੀ ਇਹ ਹੱਤਿਆਕਾਂਡ ਹੋਇਆ ਸੀਗਾ। ਤਾਂ ਅਗਲੇ ਦਿਨ ਕਚਹਿਰੀ ਸ਼ੁਰੂ ਹੋਣ ਤੋਂ ਪਹਿਲਾਂ ਦੋ ਸਿਪਾਹੀ ਠੰਡੇ ਬੁਰਜ ਦੇ ਵਿੱਚ ਆਉਂਦੇ ਨੇਗੇ ਛੋਟੇ ਸਾਹਿਬਜ਼ਾਦਿਆਂ ਨੂੰ ਲੈਣ। ਤਾਂ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੇ ਮੱਥੇ ਚੁੰਮ ਕੇ ਕਲੰਗੀਆਂ ਸਜਾ ਕੇ ਉਹ ਕਚਹਿਰੀ ਦੇ ਵਿੱਚ ਭੇਜਦੇ ਨੇ। ਉਹਨਾਂ ਨੂੰ ਪਤਾ ਸੀਗਾ ਕਿ ਛੋਟੇ ਸਾਹਿਬਜ਼ਾਦੇ ਨੇ ਇਸਲਾਮ ਕਬੂਲ ਤਾਂ ਕਰਨਾ ਨਹੀਂ, ਪਰ ਇਹਨਾਂ ਨੂੰ ਬਹੁਤ ਤਸ਼ੱਦਦ ਤੇ ਤਸੀਹੇ ਦਿੱਤੇ ਜਾਣਗੇ। ਉਹਨਾਂ ਨੇ ਜਾਂਦਿਆਂ ਨੂੰ ਇੱਕੋ ਹੀ ਗੱਲ ਕਹੀ ਕਿ ਪੁੱਤਰੋ, ਤੁਹਾਡੇ ਦਾਦਾ ਗੁਰੂ ਤੇਗ ਬਹਾਦਰ ਜੀ ਵੀ ਜ਼ੁਲਮ ਦੇ ਅੱਗੇ ਨਹੀਂ ਝੁਕੇ ਤੇ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਵੀ ਜ਼ੁਲਮ ਦੇ ਅੱਗੇ ਨਹੀਂ ਝੁਕੇ, ਤੁਸੀਂ ਜ਼ੁਲਮ ਦੇ ਅੱਗੇ ਨਹੀਂ ਝੁਕਣਾ। ਇੰਨੀ ਗੱਲ ਕਹਿ ਕੇ ਉਹਨਾਂ ਦੋਨੋਂ ਪੋਤਿਆਂ ਨੂੰ ਸਿਪਾਹੀਆਂ ਦੇ ਨਾਲ ਭੇਜ ਦਿੱਤਾ। ਤੇ ਜਦੋਂ ਸੂਬੇ ਦੀ ਕਚਹਿਰੀ ਲੱਗੀ ਹੁੰਦੀ ਹੈਗੀ, ਉਹ ਵੱਡਾ ਦਰਵਾਜ਼ਾ ਬੰਦ ਕਰ ਦਿੰਦੇ ਨੇ, ਛੋਟਾ ਗੇਟ ਖੁੱਲ੍ਹਾ ਰੱਖਦੇ ਨੇਗੇ, ਤਾਂ ਕਿ ਉਹ ਜਦੋਂ ਬੱਚੇ ਸਿਰ ਝੁਕਾ ਕੇ ਅੰਦਰ ਵੜਨ ਤਾਂ ਸਾਰੀ ਕਚਹਿਰੀ ਤਾੜੀਆਂ ਮਾਰ ਦੂ ਕਿ ਬੱਚਿਆਂ ਨੇ ਸਿਰ ਝੁਕਾਤਾ। ਪਰ ਬਾਬਾ ਜ਼ੋਰਾਵਰ ਸਿੰਘ ਜੀ ਅੱਗੇ ਸੀ, ਬਾਬਾ ਫਤਿਹ ਸਿੰਘ ਜੀ ਪਿੱਛੇ ਸੀਗੇ। ਬਾਬਾ ਜ਼ੋਰਾਵਰ ਸਿੰਘ ਜੀ ਨੇ ਫਤਿਹ ਸਿੰਘ ਜੀ ਦੇ ਕੰਨ ਵਿੱਚ ਕੁਛ ਕਿਹਾ, ਇਹ ਗੱਲ ਕਹੀ ਹੋਊਗੀ ਕਿ ਸਿਰ ਨਹੀਂ ਝੁਕਾਉਣਾ, ਪਹਿਲਾਂ ਪੈਰ ਅੱਗੇ ਕਰਨਾ, ਪੈਰ ਦੀ ਜੁੱਤੀ ਦਿਖਾ ਕੇ ਉਹ ਤਖਤ ਨੂੰ ਫੇਰ ਅੰਦਰ ਵੜਨਾ ਹੈਗਾ। ਤਾਂ ਬਾਬਾ ਜ਼ੋਰਾਵਰ ਸਿੰਘ ਜੀ ਅੱਗੇ ਲੱਗੇ ਤੇ ਉਹਨਾਂ ਨੇ ਪੈਰ ਦੀ ਜੁੱਤੀ ਦਿਖਾ ਕੇ ਅੱਗੇ ਹੋ ਕੇ ਫੇਰ ਅੰਦਰ ਟੱਪੇ। ਤਾਂ ਸਾਰੀ ਕਚਹਿਰੀ ਇੱਕਦਮ ਹੱਲ ਗਈ ਕਿ ਜਦੋਂ ਛੋਟੇ ਬੱਚੇ ਹੀ ਐਦਾਂ ਦੇ ਨੇ ਤੇ ਇਹਨਾਂ ਦੇ ਪਿਤਾ ਕਿਹੋ ਜਿਹੇ ਹੋਣਗੇ। ਸਾਹਿਬਜ਼ਾਦਿਆਂ ਨੇ ਅੰਦਰ ਜਾ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖ ਕੇ ਵਜ਼ੀਰ ਖਾਨ ਬਹੁਤ ਗੁੱਸੇ ਹੋਇਆ। ਵਜ਼ੀਰ ਖਾਨ ਨੇ ਨਵਾਬ ਮਲੇਰਕੋਟਲੇ ਨੂੰ ਕਿਹਾ ਕਿ ਇਹ ਨੇ ਗੋਬਿੰਦ ਸਿੰਘ ਦੇ ਬੱਚੇ, ਜਿਨੇ ਤੁਹਾਡੇ ਭਰਾ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਤੀਰ ਮਾਰ ਕੇ ਕਤਲ ਕਰ ਦਿੱਤਾ ਹੈ। ਮਲੇਰਕੋਟਲੇ ਨਵਾਬ ਨੇ ਇਹ ਗੱਲ ਕਹੀ ਕਿ ਇਹਨਾਂ ਬੱਚਿਆਂ ਨਾਲ ਮੇਰਾ ਕੋਈ ਦੁਸ਼ਮਣੀ ਨਹੀਂ ਹੈਗੀ, ਇਹਨਾਂ ਦੇ ਪਿਤਾ ਨੂੰ ਮੈਂ ਜੰਗ ਦੇ ਵਿੱਚ ਹੀ ਟੱਕਰੂੰਗਾ।
ਭਰੀ ਕਚਹਿਰੀ
ਕਚਹਿਰੀ ਦੇ ਵਿੱਚ ਨਵਾਬ ਮਲੇਰਕੋਟਲੇ ਵਾਲੇ ਹੀ ਸੀਗੇ ਜਿਨ੍ਹਾਂ ਨੇ ਨਾ ਦਾ ਨਾਰਾ ਮਾਰਿਆ, ਨਹੀਂ ਸਾਰੀ ਜਲਾਦਾਂ ਦੀ ਕਚਹਿਰੀ ਦੇ ਵਿੱਚ ਕੋਈ ਇਹੋ ਜਿਹਾ ਨਹੀਂ ਸੀਗਾ ਜਿਹਨੇ ਵੀ ਐਂ ਕਿਹਾ ਹੋਵੇ ਵੀ ਬੱਚਿਆਂ ਨੂੰ ਮਾਫ ਕਰ ਦਿੱਤਾ ਜਾਵੇ। ਤੇ ਇਧਰੋਂ ਕਾਜੀ ਨੇ ਵੀ ਕਿਹਾ ਕਿ ਬੱਚਿਆਂ ਨੂੰ ਤਸ਼ੱਦਦ ਨਹੀਂ ਦਿੱਤੇ ਜਾ ਸਕਦੇ, ਨਾ ਹੀ ਬੱਚਿਆਂ ਦਾ ਕਤਲ ਕਰ ਸਕਦੇ ਜਾਂਗੇ, ਇਸਲਾਮ ਇਹ ਗੱਲ ਕਬੂਲ ਨਹੀਂ ਕਰਦਾ।
ਕਿਸੇ ਵੀ
ਧਰਮ ਦੇ ਵਿੱਚ ਬੱਚਿਆਂ ਨੂੰ ਮਾਰਨਾ ਸਹੀ ਨਹੀਂ ਮੰਨਿਆ ਜਾਂਦਾ ਹੈਗਾ। ਤਾਂ ਇੰਨੀ ਗੱਲ ਸੁਣ ਕੇ ਸਾਰੀ ਕਚਹਿਰੀ ਇੱਕਦਮ ਸ਼ਾਂਤ ਹੋ ਗਈ, ਵਜ਼ੀਰ ਖਾਂ ਵੀ ਠੰਡਾ ਹੋ ਕੇ ਬਹਿ ਗਿਆ। ਤਾਂ ਇੱਥੇ ਸੁੱਚਾ ਨੰਦ ਨੇ ਇੱਕ ਚਾਲ ਹੋਰ ਖੇਡੀ। ਉਹਨੇ ਕੀ ਕਰਿਆ ਕਿ ਇਹਨਾਂ ਨੂੰ ਤੁਸੀਂ ਰਿਹਾ ਕਰਨ ਲੱਗ ਦਿਓਗੇ, ਇਹਨਾਂ ਤੋਂ ਪੁੱਛ ਤਾਂ ਲਓ ਵੀ ਤੁਸੀਂ ਰਿਹਾ ਹੋ ਕੇ ਕੀ ਕਰੋਗੇ। ਤਾਂ ਸੁੱਚਾ ਨੰਦ ਨੇ ਦੋਨੇ ਸਾਹਿਬਜ਼ਾਦਿਆਂ ਨੂੰ ਪੁੱਛਿਆ। ਛੋਟੇ ਸਾਹਿਬਜ਼ਾਦਾ ਦਾ ਜਵਾਬ ਦੇ ਨਹੀਂ ਰਹੇ ਸੀ, ਉਹ ਤਾਂ ਇਕੱਲਾ ਨਾਂ ਦੇ ਵਿੱਚ ਸਿਰ ਹਿਲਾਉਂਦੇ ਸੀਗੇ। ਵੱਡਾ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਹੀ ਜਵਾਬ ਕਰਦੇ ਸੀਗੇ।
ਤਾਂ ਸੁੱਚਾ
ਸੁੱਚਾ ਨੰਦ ਨੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਪੁੱਛਿਆ ਕਿ ਜੇ ਤੁਹਾਨੂੰ ਇੱਥੋਂ ਰਿਹਾ ਕਰ ਦਿੱਤਾ ਜਾਵੇ ਤੁਸੀਂ ਕੀ ਕਰੋਗੇ? ਬਾਬਾ ਜ਼ੋਰਾਵਰ ਸਿੰਘ ਜੀ ਨੇ ਇਹ ਜਵਾਬ ਦਿੱਤਾ ਕਿ ਤੁਸੀਂ ਸਾਨੂੰ ਇੱਥੋਂ ਰਿਹਾ ਕਰੋਗੇ, ਅਸੀਂ ਸਿੱਖ ਇਕੱਠੇ ਕਰਾਂਗੇ ਤੇ ਤੁਹਾਡੇ ਉੱਤੇ ਹਮਲਾ ਕਰਾਂਗੇ। ਤੇ ਦੁਬਾਰੇ ਫਿਰ ਪੁੱਛਿਆ ਸੁੱਚਾ ਨੰਦ ਨੇ ਵੀ ਅਸੀਂ ਤੁਹਾਨੂੰ ਫਿਰ ਫੜ ਲਾਂਗੇ, ਫਿਰ ਤੁਸੀਂ ਕੀ ਕਰੋਗੇ? ਫਿਰ ਜ਼ੋਰਾਵਰ ਸਿੰਘ ਜੀ ਨੇ ਜਵਾਬ ਦਿੱਤਾ ਕਿ ਅਸੀਂ ਆਪਦਾ ਆਨੰਦਗੜ੍ਹ ਦਾ ਕਿਲ੍ਹਾ ਛੁਡਾਵਾਂਗੇ ਤੇ ਤੁਹਾਡੇ ਉੱਤੇ ਹਮਲਾ ਕਰਾਂਗੇ, ਜ਼ਾਲਮ ਹਕੂਮਤ ਦੀਆਂ ਜੜ੍ਹਾਂ ਪੱਟਾਂਗੇ। ਇੰਨੀ ਗੱਲ ਸੁਣ ਕੇ ਵਜ਼ੀਰ ਖਾਂ ਬਹੁਤ ਗੁੱਸੇ ਹੋ ਜਾਂਦਾ ਤੇ ਸੁੱਚਾ ਨੰਦ ਉਹਨੂੰ ਕਹਿੰਦਾ, ਕਰ ਲਓ ਇਹਨਾਂ ਨੂੰ ਰਿਹਾ, ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇਗੇ, ਤੁਸੀਂ ਇਹਨਾਂ ਨੂੰ ਰਿਹਾ ਕਰਨ ਬਾਰੇ ਸੋਚਦੇ ਸੀ, ਇਹ ਤੁਹਾਡੀਆਂ ਜੜ੍ਹਾਂ ਪੁੱਟਣ ਨੂੰ ਫਿਰਦੇ ਨੇਗੇ। ਇੰਨੀ ਗੱਲ ਸੁਣ ਕੇ ਵਜ਼ੀਰ ਖਾਂ ਨੇ ਇਹ ਫਰਮਾਨ ਜਾਰੀ ਕਰਤਾ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਵੇ। ਨੀਹਾਂ ਦੇ ਵਿੱਚ ਚਿਣਨਾ ਵੀ ਇੱਕ ਤਸ਼ੱਦਦ ਸੀਗੀ ਬਹੁਤ ਵੱਡੀ, ਕਿ ਨੀਹਾਂ ਦੇ ਵਿੱਚ ਉਹਨਾਂ ਨੂੰ ਚਿਣਿਆ ਜਦੋਂ ਇੱਥੇ ਗੁਰੂ ਘਰ ਜੋਤੀ ਸਰੂਪ ਸਾਹਿਬ ਬਣਿਆ ਹੋਇਆ ਹੈਗਾ, ਤੁਹਾਨੂੰ ਉਹ ਵੀ ਵੀਡੀਓ ਦੇ ਵਿੱਚ ਦਿਖਾਉਣੇ ਆਗੇ।
ਸਭ ਕਿਛ ਤਿਸੈ ਰਜਾਈ ਜੀਉ, ਸਭ ਕਿਛ ਦਿਸੈ ਰਜਾਈ ਜੀਓ, ਸਭ ਕਿਛ ਦਿਸੈ ਰਜਾਈ ਜੀਓ। ਕਹਿਆ ਤਰਨਾ ਦਿੱਤਾ ਨੈਣਾ, ਕਹਿਆ ਤਰਨਾ ਦਿੱਤਾ।
ਸਾਰੀ ਕਚਹਿਰੀ ਦੇ ਵਿੱਚ ਹੱਲਾ ਮੱਚ ਗਿਆ ਕਿ ਛੋਟੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਊਗਾ। ਪੂਰਾ ਇਲਾਕਾ ਇਕੱਠਾ ਹੋ ਗਿਆ। ਜਦੋਂ ਨੀਹਾਂ ਦੇ ਵਿੱਚ ਬੱਚਿਆਂ ਨੂੰ ਚਿਣਿਆ ਜਾ ਰਿਹਾ ਸੀਗਾ ਤਾਂ ਮਿਸਤਰੀ ਨੇ ਕਿਹਾ ਵੀ ਇਹਨਾਂ ਦੇ ਗੋਡਿਆਂ ਦੇ ਹੱਡ ਤੇ ਪੈਰਾਂ ਦੀਆਂ ਹੱਡੀਆਂ ਵਿੱਚ ਆਉਂਦੀਆਂ ਨੇਗੀਆਂ। ਤਾਂ ਵਜ਼ੀਰ ਖਾਨ ਨੇ ਕਿਹਾ ਕਿ ਕੰਧ ਸਿੱਧੀ ਕੱਢਿਓ, ਇਹਨਾਂ ਦੇ ਹੱਡ ਗੋਡੇ ਬੇਸ਼ੱਕ ਛਿੱਲ ਦਿਓ। ਉਹਨਾਂ ਦੇ ਹੱਡ ਗੋਡੇ ਛਿੱਲ ਕੇ ਦੀਵਾਰ ਉਰੇ ਗਲ ਤੱਕ ਆ ਗਈ ਸੀਗੀ। ਜਦੋਂ ਦੀਵਾਰ ਗਲ ਤੱਕ ਆ ਗਈ, ਉਦੋਂ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਬੇਹੋਸ਼ ਹੋ ਗਏ, ਉੱਥੇ ਹੀ ਡਿੱਗ ਪਏ। ਤੇ ਜ਼ਾਲਮ ਫਿਰ ਵੀ ਨਹੀਂ ਹਟੇ ਹੈਗੇ। ਉਹਨਾਂ ਨੇ ਇਹ ਦੀਵਾਰ ਦੁਬਾਰੇ ਖਿੱਚ ਕੇ ਦੋਨੇ ਸਾਹਿਬਜ਼ਾਦਿਆਂ ਨੂੰ ਉੱਥੇ ਹੀ ਸ਼ਹਾਦਤ ਦੇ ਦਿੱਤੀ। ਹਰ ਸਾਲ ਪੋਹ ਦੇ ਮਹੀਨੇ ਵਿੱਚ ਉਹਨਾਂ ਸ਼ਹੀਦਾਂ ਨੂੰ ਇੱਥੇ ਯਾਦ ਕੀਤਾ ਜਾਂਦਾ ਹੈ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਗੁਰੂ ਘਰ ਦੇ ਵਿੱਚ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਤੇ ਮੇਰੇ ਚੈਨਲ Hr59 rider ਨੂੰ ਕਰੋ ਸਬਸਕ੍ਰਾਈਬ।